Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਯਾਦ ਹੋਣਾ ਕੱਲ ਨੂੰ ਗੋਰਾ ਥਾਪਰ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਲੀਡਰ ਉੱਤੇ ਹਮਲਾ ਹੁੰਦਾ Ludhiana ਦੇ ਸਿਵਲ ਹਸਪਤਾਲ ਦੇ ਬਾਹਰ, ਲੇਕਿਨ ਪੁਲਿਸ ਕੁਝ ਘੰਟਿਆਂ ਮਹਿਜ਼ ਬਾਅਦ ਹੀ ਜਿਹੜਾ ਆਰੋਪੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਲੇਕਿਨ ਇਹ ਵੀ ਦੱਸਿਆ ਜਾਂਦਾ ਹੈ ਕਿ ਅੱਜ ਨੂੰ ਗੋਰਾ ਥਾਪਰ ਦੇ ਉੱਤੇ ਹਮਲਾ ਕਰਨ ਵਾਲਿਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਹੀ ਪੁਲਿਸ ਜਿਹੜੀ ਹੈ 5 ਦਿਨ ਦਾ ਰਿਮਾਂਡ ਮੰਗਦੀ ਸੀ, ਲੇਕਿਨ 3 ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ। ਸੁਣੋ ਐਸਐਚਓ ਕੀ ਕਹਿ ਰਹੇ ਨੇ।
ਅੱਜ ਰਿਮਾਂਡ ਜੋ ਅਦਾਲਤ ਸ਼੍ਰੀ ਸੁਖਪ੍ਰੀਤ ਕੌਰ ਮੈਡਮ ਦੀ ਰਿਪੋਰਟ ਜਿਹਨਾਂ ਨੂੰ ਪੇਸ਼ ਕੀਤਾ ਅੱਜ, ਤੇ ਉਸ ਤੋਂ 3 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਨਾਂ ਨੂੰ।
ਸਰ, ਕਿੰਨੇ ਲੋਕਾਂ ਨੂੰ ਪੇਸ਼ ਕੀਤਾ?
ਦੋ ਲੋਕਾਂ ਨੂੰ।
ਤੇ ਕੀ ਬਹਿਸ ਹੋਈ ਹੈ ਅੰਦਰ? ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ?
3 ਦਿਨ, ਅਸੀਂ 5 ਦਿਨ ਦਾ ਮੰਗਿਆ ਸੀ, 3 ਦਿਨ ਦਾ ਮਾਨਯੋਗ ਅਦਾਲਤ ਤੋਂ ਮਿਲਿਆ।
ਸਰ, ਇਹਨਾਂ ਨੇ ਦੱਸਿਆ ਕਿ ਕਿਉਂ ਇਹਨਾਂ ਨੇ ਹਮਲਾ ਕੀਤਾ?
ਉਹ ਇਨਵੈਸਟੀਗੇਸ਼ਨ ਜਾਰੀ ਹੈ ਸਰ ਪਾਰਟ।
ਤਾਂ ਕੁਝ ਬਹਿਸ ਦੱਸ ਗੱਲਬਾਤ ਹੋਈ?
ਨਹੀਂ, ਹਲੇ ਚੱਲਦੀ ਵੀ ਇਨਵੈਸਟੀਗੇਸ਼ਨ ਉਸ ਪਾਰਟ ਤੇ।
ਸਰ, ਕੁਝ ਹੋਰ ਵੀ ਬੰਦੇ ਦੱਸੇ ਜਾ ਰਹੇ ਇਹਨਾਂ ਦੇ ਨਾਲ, ਦੋ ਅਰੈਸਟ ਹੋਏ ਆ ਤੇ ਬਾਕੀ ਹੋਰ ਵੀ ਇੱਕ ਰਹਿੰਦਾ।
ਇੱਕ ਰਹਿੰਦਾ ਜੀ ਅਰੈਸਟ ਕਰਨ ਵਾਲਾ।
ਕਿੰਨੇ ਟੋਟਲ ਕਿੰਨੇ ਬੰਦੇ ਸੀ?
ਹਾਂਜੀ, ਤਿੰਨ ਸੀਗੇ ਜੀ।
ਤਿੰਨ ਸੀ।
ਹਾਂਜੀ,
ਸਰ,
ਬਰਾਮਦੀ ਇਹਨਾਂ ਕੋਲ ਕੀ ਕੀ ਹੋਈ?
ਹਲੇ ਕਰਨੀ ਆ ਬਰਾਮਦਗੀ, ਹੁਣ
ਬਰਾਮਦਗੀ ਇਹਨਾਂ ਕੋਲ ਕੀ ਹੈ?
ਠੀਕ ਹੈ ਜੀ।
ਰਿਮਾਂਡ ਦੇ ਵਿੱਚ ਕਰਾਂਗੇ।
ਐਕਟਿਵਾ ਵਗੈਰਾ ਬਰਾਮਦ ਹੋ ਗਈ ਜੀ?
ਹਾਂਜੀ, ਐਕਟਿਵਾ ਮਿਲ ਗਈ ਸੀ ਕੱਲ੍ਹ।
ਠੀਕ ਹੈ।
ਠੀਕ ਹੈ।
ਤੁਸੀਂ ਆ ਦੇਖਿਆ ਕਿ ਪੁਲਿਸ ਵੱਲੋਂ ਜਿਹੜਾ ਅਕਿਊਜ਼ ਨੂੰ ਜਿਹੜਾ Ludhiana ਦੇ ਕੋਰਟ ਕੰਪਲੈਕਸ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ ਕਰਨ ਤੋਂ ਬਾਅਦ ਜਿਹੜਾ 3 ਦਿਨ ਦਾ ਰਿਮਾਂਡ ਹਾਸਿਲ ਹੋ ਗਿਆ ਤੇ ਕਾਬਲੇ ਤਾਰੀਫ Ludhiana ਪੁਲਿਸ ਦਾ ਵੀ ਕੰਮ ਕਿਹਾ ਜਾਊਗਾ ਕਿ Ludhiana ਪੁਲਿਸ ਨੇ ਕੁਝ ਹੀ ਘੰਟਿਆਂ ਦੀ ਬਾਅਦ ਜਿਹੜਾ ਗੋਰਾ ਥਾਪਰ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.